ਹਰ ਮਨੁੱਖ ਦੀ ਪਛਾਣ ਉਸ ਦੀ ਮਾਂ-ਬੋਲੀ ਨਾਲ ਅਟੁੱਟ ਤੌਰ ਉੱਤੇ ਜੁੜੀ ਹੁੰਦੀ ਹੈ। ਮਾਂ-ਬੋਲੀ ਸਿਰਫ਼ ਬੋਲਣ ਦਾ ਢੰਗ ਨਹੀਂ, ਸਗੋਂ ਮਨੁੱਖ ਦੀ ਸੋਚ, ਸੰਵੇਦਨਾ, ਯਾਦਾਂ ਅਤੇ ਸੰਸਕਾਰਾਂ ਦੀ ਨੀਂਹ ਹੁੰਦੀ ਹੈ। ਜਿਵੇਂ ਮਾਂ ਦੀ ਗੋਦ ਮਨੁੱਖ ਨੂੰ ਪਹਿਲਾ ਸਹਾਰਾ ਦਿੰਦੀ ਹੈ, ਉਸੇ ਤਰ੍ਹਾਂ ਮਾਂ-ਬੋਲੀ ਮਨੁੱਖ ਦੀ ਅੰਦਰੂਨੀ ਦੁਨੀਆ ਨੂੰ ਆਕਾਰ ਦਿੰਦੀ ਹੈ। ਪੰਜਾਬੀਆਂ ਲਈ ਪੰਜਾਬੀ ਭਾਸ਼ਾ ਕੇਵਲ ਸੰਚਾਰ ਦਾ ਸਾਧਨ ਨਹੀਂ, ਸਗੋਂ ਸਾਂਝੀ ਯਾਦ, ਲੋਕਧਾਰਾ, ਇਤਿਹਾਸਕ ਸੰਘਰਸ਼, ਸਾਹਿਤਕ ਵਿਰਾਸਤ ਅਤੇ ਹੋਂਦ ਦੀ ਮੋਹਰ ਹੈ। ਇਹੀ ਕਾਰਨ ਹੈ ਕਿ ਮਾਂ-ਬੋਲੀ ਨਾਲ ਜੁੜਾਅ ਨੂੰ ਸਿਰਫ਼ ਭਾਵਨਾਤਮਕ ਨਹੀਂ, ਸਗੋਂ ਸੱਭਿਆਚਾਰਕ ਅਤੇ ਨੈਤਿਕ ਫ਼ਰਜ਼ ਵਜੋਂ ਵੀ ਵੇਖਿਆ ਜਾਂਦਾ ਹੈ। ਇਸ ਪਰਿਪੇਖ ਵਿੱਚ ਇਹ ਸੋਚ ਬਿਲਕੁਲ ਵਾਜਬ ਹੈ ਕਿ ਹਰ ਪੰਜਾਬੀ ਨੂੰ ਆਪਣੀ ਆਮ ਬੋਲਚਾਲ, ਘਰੇਲੂ ਮਾਹੌਲ ਅਤੇ ਸਮਾਜਿਕ ਜੀਵਨ ਵਿੱਚ ਪੰਜਾਬੀ ਨੂੰ ਤਰਜੀਹ ਦੇਣੀ ਚਾਹੀਦੀ ਹੈ। ਭਾਸ਼ਾ ਉਹ ਧਾਗਾ ਹੈ ਜੋ ਪੀੜ੍ਹੀਆਂ ਨੂੰ ਆਪਸ ਵਿੱਚ ਜੋੜਦਾ ਹੈ। ਜੇ ਇਹ ਧਾਗਾ ਟੁੱਟ ਜਾਵੇ ਤਾਂ ਇਤਿਹਾਸ, ਲੋਕਧਾਰਾ ਅਤੇ ਸਮਾਜਿਕ ਯਾਦਾਂ ਵੀ ਹੌਲੀ-ਹੌਲੀ ਵਿਖਰ ਜਾਂਦੀਆਂ ਹਨ। ਅੱਜ ਦੇ ਸਮੇਂ ਵਿੱਚ ਜਦੋਂ ਨਵੀਂ ਪੀੜ੍ਹੀ ਅਕਸਰ ਅੰਗਰੇਜ਼ੀ ਜਾਂ ਹੋਰ ਭਾਸ਼ਾਵਾਂ ਵੱਲ ਵਧ ਰਹੀ ਹੈ, ਮਾਂ-ਬੋਲੀ ਨੂੰ ਸੁਰੱਖਿਅਤ ਰੱਖਣਾ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ। ਪਰ ਇਸ ਸੱਚਾਈ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ ਕਿ ਭਾਰਤ ਵਿਭਿੰਨਤਾਵਾਂ ਵਾਲਾ ਦੇਸ਼ ਹੈ। ਇੱਥੇ ਸੈਂਕੜਿਆਂ ਦੇ ਹਿਸਾਬ ਨਾਲ ਭਾਸ਼ਾਵਾਂ, ਬੋਲੀਆਂ ਅਤੇ ਅਨੇਕਾਂ ਸੱਭਿਆਚਾਰ ਇਕੱਠੇ ਜਿਉਂਦੇ ਹਨ। ਇਹ ਵਿਭਿੰਨਤਾਵਾਂ ਹੀ ਭਾਰਤੀ ਸਮਾਜ ਦੀ ਸਭ ਤੋਂ ਵੱਡੀ ਤਾਕਤ ਹੈ। ਅਜਿਹੇ ਬਹੁਭਾਸ਼ਾਈ ਅਤੇ ਬਹੁ-ਸੱਭਿਆਚਾਰਕ ਪਰਿਪੇਖ ਵਿੱਚ ਹੋਰ ਭਾਸ਼ਾਵਾਂ ਸਿੱਖਣਾ ਜਾਂ ਲੋੜ ਪੈਣ ਉੱਤੇ ਉਹਨਾਂ ਦੀ ਵਰਤੋਂ ਕਰਨਾ ਮਾਂ-ਬੋਲੀ ਨਾਲ ਗੱਦਾਰੀ ਨਹੀਂ, ਸਗੋਂ ਬੌਧਿਕ ਵਿਸਤਾਰ, ਸਮਝਦਾਰੀ ਅਤੇ ਸਮਾਜਿਕ ਲਚਕੀਲੇਪਣ ਦਾ ਸਬੂਤ ਹੈ। ਅਕਸਰ ਭਾਸ਼ਾ ਦੇ ਮਸਲੇ ਉੱਤੇ ਦੋ ਅਤੀਆਂ ਸਾਹਮਣੇ ਆਉਂਦੀਆਂ ਹਨ। ਇੱਕ ਪਾਸੇ ਇਹ ਸੋਚ ਹੈ ਜੋ ਮਾਂ-ਬੋਲੀ ਦੇ ਨਾਂ ਉੱਤੇ ਹੋਰ ਭਾਸ਼ਾਵਾਂ ਨੂੰ ਨਕਾਰਦੀ ਹੈ ਅਤੇ ਦੂਜੇ ਪਾਸੇ ਉਹ ਰੁਝਾਨ ਜੋ ਆਧੁਨਿਕਤਾ ਦੇ ਨਾਂ ਉੱਤੇ ਮਾਂ-ਬੋਲੀ ਨੂੰ ਪਿੱਛੇ ਧੱਕ ਦਿੰਦਾ ਹੈ। ਹਕੀਕਤ ਇਹ ਹੈ ਕਿ ਦੋਵੇਂ ਅਤੀਆਂ ਨੁਕਸਾਨਦਾਇਕ ਹਨ। ਭਾਸ਼ਾ ਦਬਾਅ ਨਾਲ ਨਹੀਂ, ਮਨ ਨਾਲ ਅਪਣਾਈ ਜਾਂਦੀ ਹੈ। ਦਫ਼ਤਰੀ ਹੁਕਮਾਂ, ਕਾਨੂੰਨੀ ਫ਼ੈਸਲਿਆਂ ਜਾਂ ਜ਼ਬਰਦਸਤੀ ਦੇ ਨਿਯਮਾਂ ਰਾਹੀਂ ਕਾਗਜ਼ੀ ਪੱਧਰ ਉੱਤੇ ਭਾਸ਼ਾ ਤਾਂ ਲਾਗੂ ਕੀਤੀ ਜਾ ਸਕਦੀ ਹੈ, ਪਰ ਲੋਕਾਂ ਦੀ ਜੀਭ ਉੱਤੇ ਕਿਹੜੀ ਭਾਸ਼ਾ ਵਸੇ, ਇਹ ਯਕੀਨੀ ਬਣਾਉਣਾ ਬਹੁਤ ਔਖਾ ਹੈ। ਅਜੋਕੇ ਗਲੋਬਲ ਯੁੱਗ ਵਿੱਚ ਦੁਨੀਆ ਸੱਚਮੁੱਚ ਇੱਕ ਗਲੋਬਲ ਪਿੰਡ ਬਣ ਚੁੱਕੀ ਹੈ। ਅੰਗਰੇਜ਼ੀ ਭਾਸ਼ਾ ਦੀ ਅੰਤਰਰਾਸ਼ਟਰੀ ਮਹੱਤਤਾ ਨੂੰ ਨਕਾਰਿਆ ਨਹੀਂ ਜਾ ਸਕਦਾ। ਇਹ ਸੱਚ ਹੈ ਕਿ ਅੰਗਰੇਜ਼ੀ ਬੋਲਣ ਵਾਲੇ ਦਾ ਸਮਾਜਿਕ ਸਟੇਟਸ ਅਕਸਰ ਉੱਚਾ ਮੰਨਿਆ ਜਾਂਦਾ ਹੈ ਅਤੇ ਬਹੁਤ ਸਾਰੇ ਪੇਸ਼ੇਵਰ ਮੌਕੇ ਇਸ ਭਾਸ਼ਾ ਨਾਲ ਜੁੜੇ ਹੋਏ ਹਨ। ਮੌਜੂਦਾ ਰੁਜ਼ਗਾਰ ਸੰਬੰਧੀ ਔਕੜਾਂ ਕਾਰਨ ਇੱਕ ਪਾਸੇ ਵਿਦੇਸ਼ਾਂ ਵੱਲ ਪ੍ਰਵਾਸ ਵਧ ਰਿਹਾ ਹੈ, ਦੂਜੇ ਪਾਸੇ ਆਪਣੇ ਰਾਜ ਵਿੱਚ।